ਇਸ ਵੇਲੇ ਦੀ ਖਬਰ ਬਟਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਭਿਆਨਕ ਤੇ ਦਰਦਨਾਕ ਸੜਕ ਹਾਦਸਾ ਵਾਪਰਿਆ। ਇਸ ਸੜਕ ਹਾਦਸੇ ਦੇ ਵਿੱਚ ਇੱਕ ਪਰਿਵਾਰ ਦੇ ਤਿੰਨ ਜੀ ਹਾਦਸੇ ਦਾ ਸ਼ਿਕਾਰ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਸ਼ਖਸ ਦੀ ਮੌਤ ਦੀ ਖਬਰ ਵੀ ਸਾਹਮਣੇ ਆਈ ਹੈ। ਕਿਹਾ ਜਾ ਰਿਹਾ ਹੈ ਕਿ ਪਰਿਵਾਰ ਆਪਣੇ ਭਣੇਵੇਂ ਦਾ ਵਿਆਹ ਦੇਖਣ ਦੇ ਲਈ ਜਿਹੜਾ ਉਹਨਾਂ ਦੇ ਘਰ ਨੂੰ ਜਾ ਰਿਹਾ ਸੀ, ਪਰ ਰਸਤੇ ਦੇ ਵਿਚਕਾਰ ਹੀ ਇਸ ਪਰਿਵਾਰ ਦੇ ਨਾਲ ਬੇਹੱਦ ਮੰਦਭਾਗਾ ਭਾਣਾ ਵਾਪਰ ਗਿਆ। ਤਿੰਨ ਜਾਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਸੜਕ ਤੋਂ ਜਾ ਰਹੇ ਸੀ ਤੇ ਉਸੇ ਵੇਲੇ ਸਾਈਡ ਤੇ ਆ ਰਿਹਾ ਇੱਕ ਹੋਰ ਮੋਟਰਸਾਈਕਲ ਇਹਨਾਂ ਦੇ ਮੋਟਰਸਾਈਕਲ ਦੇ ਨਾਲ ਟਕਰਾਉਂਦਾ ਹੈ। ਜਦ ਆਪਸੀ ਮੋਟਰਸਾਈਕਲਾਂ ਦੀ ਟੱਕਰ ਹੁੰਦੀ ਹੈ ਤੇ ਦੋਵੇਂ ਮੋਟਰਸਾਈਕਲ ਚਾਲਕ ਜਿਹੜੇ ਹੁੰਦੇ ਨੇ ਉਹ ਸੜਕ ਤੇ ਡਿੱਗ ਜਾਂਦੇ ਨੇ, ਜਿਸ ਤੋਂ ਬਾਅਦ ਕੀ ਇੱਕ ਪਰਿਵਾਰ ਦੇ ਜੋ ਤਿੰਨ ਲੋਕ ਮੋਟਰਸਾਈਕਲ ਤੇ ਬੈਠੇ ਸੀ ਉਹ ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਦੋ ਮਹਿਲਾਵਾਂ ਸੀਗੀਆਂ ਤੇ ਇੱਕ ਵਿਅਕਤੀ ਸੀਗਾ। ਇਹ ਤਿੰਨੇ ਜਾਣੇ ਕਾਫੀ ਜ਼ਖਮੀ ਹੋ ਗਏ ਤੇ ਮੌਕੇ ਤੇ ਹੀ ਜਿਹੜਾ ਉਹ ਵਿਅਕਤੀ ਮੋਟਰਸਾਈਕਲ ਚਲਾ ਰਿਹਾ ਸੀ ਉਸ ਦੀ ਮੌਤ ਹੋ ਗਈ। ਮੌਤ ਤੋਂ ਬਾਅਦ ਪੁਲਿਸ ਨੂੰ ਜਿਹੜਾ ਮੌਕੇ ਤੇ ਬੁਲਾਇਆ ਗਿਆ ਹੈ ਮਾਮਲੇ ਦੀ ਜਾਂਚ ਕਰਨ ਦੇ ਲਈ। ਪੁਲਿਸ ਜਿਹੜੀ ਹੈ ਉਹ ਮੌਕੇ ਤੇ ਪਹੁੰਚੀ ਹੈ ਤੇ ਨਾਲ ਹੀ ਦੋਵੇਂ ਜ਼ਖਮੀ ਮਹਿਲਾਵਾਂ ਨੂੰ ਐਂਬੂਲੈਂਸ ਦੇ ਜ਼ਰੀਏ ਹਸਪਤਾਲ ਦੇ ਵਿੱਚ ਭਰਤੀ ਵੀ ਕਰਾਇਆ ਗਿਆ। ਸਿਵਲ ਹਸਪਤਾਲ ਬਟਾਲਾ ਦੇ ਵਿੱਚ ਦੋਵੇਂ ਮਹਿਲਾਵਾਂ ਨੂੰ ਭਰਤੀ ਕਰਵਾਇਆ ਗਿਆ, ਜਿੱਥੇ ਕਿ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤੇ ਪਰਿਵਾਰ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਅੱਜ ਉਹਨਾਂ ਦੇ ਭਣੇਵੇਂ ਦਾ ਵਿਆਹ ਸੀ, ਜਿਸ ਕਾਰਨ ਸਾਰੇ ਪਰਿਵਾਰ ਨੇ ਵਿਆਹ ਦੇ ਸਮਾਗਮ ਤੇ ਜਾਣਾ ਸੀ, ਪਰ ਇਹ ਤਿੰਨੇ ਜਾਣੇ ਜਦ ਪਤੀ ਪਤਨੀ ਤੇ ਭਰਜਾਈ ਇਹ ਤਿੰਨੇ ਜਾਣੇ ਜਦ ਆਪਣੇ ਮੋਟਰਸਾਈਕਲ ਤੇ ਘਰੋਂ ਨਿਕਲੇ ਨੇ ਤੇ ਰਸਤੇ ਦੇ ਵਿੱਚ ਜਾ ਰਹੇ ਇਹਨਾਂ ਦੇ ਨਾਲ ਇੱਕ ਭਿਆਨਕ ਇਹ ਸੜਕ ਹਾਦਸਾ ਵਾਪਰ ਗਿਆ, ਜਿਸ ਤੋਂ ਬਾਅਦ ਮੌਕੇ ਤੇ ਹੀ ਮੋਟਰਸਾਈਕਲ ਚਾਲਕ ਉਸ ਵਿਅਕਤੀ ਦੀ ਮੌਤ ਹੋ ਗਈ ਤੇ ਦੋਵੇਂ ਇਹ ਦਰਾਣੀ ਜਠਾਣੀ ਜਿਹੜੇ ਸੀਗੇ ਉਹ ਕਾਫੀ ਜ਼ਿਆਦਾ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਕਿ ਹੁਣ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਤੇ ਨਾਲ ਹੀ ਪੁਲਿਸ ਦੇ ਵੱਲੋਂ ਜਿਹੜੀ ਲਾਸ਼ ਹੈ ਉਸ ਵਿਅਕਤੀ ਦੀ ਉਹ ਬਰਾਮਦ ਕੀਤੀ ਗਈ, ਜਿਸ ਨੂੰ ਕਿ ਹੁਣ ਪੋਸਟਮਾਰਟਮ ਦੇ ਲਈ ਹਸਪਤਾਲ ਭੇਜ ਦਿੱਤਾ ਗਿਆ। ਤੇ ਕਿਹਾ ਜਾ ਰਿਹਾ ਪੋਸਟਮਾਰਟਮ ਤੋਂ ਬਾਅਦ ਇਹ ਜਿਹੜੀ ਡੈੱਡ ਬੋਡੀ ਹੈ, ਯਾਨੀ ਕਿ ਜਿਹੜੀ ਲਾਸ਼ ਹੈ, ਉਹ ਪਰਿਵਾਰ ਨੂੰ ਸੌਂਪ ਦਿੱਤੀ ਜਾਏਗੀ, ਜਿਸ ਤੋਂ ਬਾਅਦ ਪਰਿਵਾਰ ਅੰਤਿਮ ਸੰਸਕਾਰ ਕਰੇਗਾ। ਅਤੇ ਇਸ ਪੂਰੇ ਮਾਮਲੇ ਤੇ ਹੁਣ ਜੋ ਜੋ ਬਿਆਨ ਸਾਹਮਣੇ ਆਏ ਨੇ ਜ਼ਰੂਰ ਸੁਣਿਓ।
ਸਾਡੇ ਆਪਣੇ ਪਰਿਵਾਰ ਦੇ ਵਿੱਚੋਂ ਸੀਗੇ ਹਰਵਿੰਦਰ ਸਿੰਘ ਅਤੇ ਉਹਨਾਂ ਦੀ ਪਤਨੀ ਅਤੇ ਉਹਨਾਂ ਦੇ ਭਰਜਾਈ ਸੀ ਨਾਲ, ਇਹਨਾਂ ਦੇ ਭੈਣ ਦੇ ਲੜਕੇ ਦੀ ਮੈਰਿਜ ਸੀ, ਉਹਦੇ ਨਾਲ ਤੇਲ 'ਤੇ ਜਾ ਰਹੇ ਸੀ, ਸਿੱਧਾ ਰੋਡ 'ਤੇ ਜਾ ਰਹੇ ਆ,
ਕਿਹੜੀ ਜਗ੍ਹਾ?
ਜਿਹੜਾ ਮਹਿਤੇ ਤੋਂ ਘੁਮਾਣ ਰੋਡ ਜਾਂਦਾ ਹੈ, ਇੱਥੇ ਪਿੰਡ ਚੁੰਗਾ ਦੇ ਲਾਗੇ ਜਾ ਰਹੇ ਸੀਗੇ ਮੋਟਰਸਾਈਕਲ 'ਤੇ ਆਪਣੀ ਰੋਡ 'ਤੇ, ਅਤੇ ਸਾਈਡ ਤੋਂ ਮੁੰਡੇ ਨਿਕਲੇ ਆ ਤਿੰਨ, ਪਤਾ ਨਹੀਂ ਸਕੂਲ ਦੇ ਆ ਸਾਈਡ 'ਤੇ ਹੋਟਲ ਹੀ, ਉੱਥੋਂ ਨਿਕਲੇ, ਹੋਟਲ ਲਾਗੋਂ ਸਿੱਧਾ ਜਾ ਕੇ ਵਿੱਚ ਵੱਜਾ ਮੋਟਰਸਾਈਕਲ। ਮੋਟਰਸਾਈਕਲ ਵਿੱਚ ਵੱਜਣ ਦੇ ਨਾਲ ਹੀ ਉੱਥੇ ਹੀ ਮੌਕੇ 'ਤੇ ਹਰਵਿੰਦਰ ਸਿੰਘ ਦੀ ਡੈਥ ਹੋ ਗਈ ਹੈ ਅਤੇ ਉਹਨਾਂ ਦਾ ਐਡੇ ਜ਼ੋਰ ਨਾਲ ਵੱਜਾ ਕਿ ਮੋਟਰਸਾਈਕਲ ਉਹਦਾ ਜਿਹੜੇ ਦੰਦ ਸੀਗੇ ਉਸ ਵੇਲੇ ਉਹ ਵੀ ਬਾਹਰ ਨਿਕਲੇ, ਗੋਡੇ 'ਤੇ ਸੱਟ ਲੱਗੀ, ਘਰਦਿਆਂ ਦੇ ਮੋਢਾ 'ਤੇ ਸੱਟ ਲੱਗੀ ਹੈ, ਮੋਢਾ ਟੁੱਟ ਗਿਆ ਅਤੇ ਉਹਨਾਂ ਦੇ ਜਿਹੜਾ ਸਿਰ ਦੇ ਵਿੱਚ ਸੱਟ ਲੱਗੀ ਹੈ, ਜਿਹੜਾ ਹੁਣ ਪੀ ਜੀ ਆਈ ਅਲਟਰਾਸਾਊਂਡ ਵਾਸਤੇ ਉਹਨਾਂ ਨੂੰ ਭੇਜਿਆ ਗਿਆ।
ਕਿੰਨੇ ਜਾਣੇ ਸੀ ਇਹ ਮੋਟਰਸਾਈਕਲ?
ਤਿੰਨ ਜਾਣੇ ਸੀ,
ਸੱਟਾਂ ਕਿੰਨੇ ਕਿੰਨੇ ਦੇ ਲੱਗੀਆਂ?
ਸੱਟਾਂ ਤਿੰਨਾਂ ਦੇ ਲੱਗੀਆਂ, ਇੱਕ ਜਿਹੜਾ ਮੌਕੇ 'ਤੇ ਡੈਥ ਹੋ ਗਈ ਆ ਅਤੇ ਇੱਕ ਦੋਵਾਂ ਦੇ ਸੱਟਾਂ ਲੱਗੀਆਂ ਹੈ।
ਤੇ ਜਿਹਨੇ ਸੱਟਾਂ ਲੱਗੀਆਂ ਉਹ ਲੱਗਦੇ ਕੀ ਸੀਗੇ ਉਮਰ ਦੇ?
ਇੱਕ ਉਹਨਾਂ ਦੀ ਵਾਈਫ ਸੀਗੀ, ਇੱਕ ਉਹਨਾਂ ਦੇ ਭਰਜਾਈ ਸੀ।
ਠੀਕ।
ਹਾਂਜੀ।
ਹਾਂਜੀ, ਸਾਡੇ ਕੋਲ ਜੀ ਐਕਸੀਡੈਂਟ ਕੇਸ ਵਿੱਚ ਤਿੰਨ ਪੇਸ਼ੈਂਟ ਆਏ ਸੀ। ਇੱਕ ਤੇ ਬਰੋਡ ਡੈਡ ਸੀ ਐਂਡ ਦੋ ਉਹਦੇ ਨਾਲ ਜਿਹੜੇ ਆਏ ਸੀ ਉਹ ਅ, ਮਤਲਬ ਉਹ ਜ਼ਖਮੀ ਹਾਲਤ ਵਿੱਚ ਆਏ ਸੀ। ਉਹਨਾਂ ਨੂੰ ਐਡਮਿਟ ਕਰ ਲਿਆ ਵਾ ਹਸਪੀਟਲ ਐਂਡ ਕੰਸਰਨਡ ਜਿਹੜੇ ਡਾਕਟਰ ਸੀ ਉਹਨਾਂ ਨੂੰ ਸੱਦ ਕੇ ਉਹਨਾਂ ਦੀ ਕਾਲ ਵੀ ਕਰਾ ਲਈ ਗਈ।
ਨਾਮ ਕੀ ਸੀ ਤਿੰਨਾਂ ਦੇ?
ਜਿਹੜਾ ਬਰੋਡ ਡੈਡ ਆਇਆ ਸੀ ਜੀ, ਉਹਦਾ ਨਾਂ ਹਰਵਿੰਦਰ ਸਿੰਘ ਸੀ ਐਂਡ ਜਿਹੜੇ ਇੰਜਰਡ ਸੀ ਦੋ, ਉਹ ਦੋਵੇਂ ਫੀਮੇਲ ਸੀ। ਉਹਨਾਂ ਦਾ ਇੱਕ ਦਾ ਨਾਮ ਅਮਨਦੀਪ ਕੌਰ ਐਂਡ ਇੱਕ ਦਾ ਨਾਮ ਪਰਮਜੀਤ ਕੌਰ ਸੀ।
ਜਿਹੜੇ ਬਾਕੀ ਸਰ ਜਿਹੜੇ ਪੇਸ਼ੈਂਟ ਨੇ, ਕੀ ਹਾਲਾਤ ਉਹਨਾਂ ਦੇ?
ਅ, ਇੱਕ ਦੇ ਜਿਹੜੇ ਇੱਕ ਬਰੋਡ ਡੈਡ ਸੀ, ਦੂਸਰੇ ਦੋ ਜਿਹੜੇ ਉਹਨਾਂ ਦੇ ਤੇ ਇੰਜਰੀ ਹੈਗੀ ਸੀ ਜੀ, ਸਿਰ 'ਚ ਵੀ ਇੰਜਰੀ ਸੀ। ਉਹ ਸੀਟੀ ਸਕੈਨ ਕਰਾਉਣ ਲਈ ਭੇਜੇ ਹੋਏ ਆ ਐਂਡ ਬਾਕੀ ਉਹਨਾਂ ਦੇ ਕੋਈ ਫ੍ਰੈਕਚਰ ਹੈਗੇ ਸੀ। ਉਹ ਡਾਕਟਰ ਹਰਪ੍ਰੀਤ ਜਿਹੜੇ ਆਰਥੋਪੈਡਿਸ਼ਨ ਨੇ ਸਾਡੇ ਇੱਥੇ, ਉਹਨਾਂ ਨੇ ਆ ਕੇ ਦੇਖ ਲਿਆ ਉਹਨਾਂ ਨੂੰ ਅਤੇ ਉਹਦਾ ਇਲਾਜ ਉਹਨਾਂ ਨੇ ਸਟਾਰਟ ਕਰਤਾ।